ਸਤੰਬਰ ਦੋ ਹਜ਼ਾਰ ਪੱਚੀ ਦੇ ਜਿਹੜੇ ਕਿਸਾਨ ਮੇਲੇ ਆ, ਇਹਨਾਂ ਮੇਲਿਆਂ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ P B W ਅੱਠ ਸੌ ਬਹੱਤਰ kank ਦਾ ਬੀਜ ਕਿਸਾਨਾਂ ਨੂੰ ਦੇ ਰਹੀ ਹੈ। ਇਹ ਬੀਜ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਆਮ ਸਮੇਂ ਦੇ ਵਿੱਚ, ਮਤਲਬ ਕਿ ਅਗੇਤੀ ਬਿਜਾਈ ਦੇ ਲਈ ਆਮ ਖਾਦਾਂ ਪਾ ਕੇ ਬੀਜਣ ਵਾਸਤੇ ਵੈਰਾਈਟੀ ਸਿਫਾਰਿਸ਼ ਕੀਤੀ ਗਈ ਹੈ। ਤੇ ਇਸ ਵੈਰਾਈਟੀ ਦਾ ਜਿਹੜਾ ਬੀਜ ਹੈਗਾ, ਇਸ ਸਾਲ ਮੇਲੇ ਦੇ ਵਿੱਚ ਯੂਨੀਵਰਸਿਟੀ ਵੀਹ ਕਿਲੋ ਤੇ ਚਾਲੀ ਕਿਲੋ ਦੀ ਪੈਕਿੰਗ 'ਚ ਵੇਚ ਰਹੀ ਹੈ। ਵੀਹ ਕਿਲੋ ਦੀ ਪੈਕਿੰਗ ਦਾ ਰੇਟ ਸਾਢੇ ਬਾਰਾਂ ਸੌ ਰੁਪਈਆ ਹੈ ਤੇ ਚਾਲੀ ਕਿਲੋ ਦੀ ਪੈਕਿੰਗ ਦਾ ਰੇਟ ਪੱਚੀ ਸੌ ਰੁਪਈਆ ਹੈ। ਜੇ ਤੁਸੀਂ ਕਿਸਮ ਦੇ ਗੁਣਾਂ ਦੀ ਗੱਲ ਕਰੋ, ਪਹਿਲਾਂ ਤਾਂ ਦਾਣਾ ਇਹਦਾ ਮੋਟਾ ਹੁੰਦਾ ਹੈ, ਖੇਤ ਦੇ ਵਿੱਚ ਖੜੀ ਫਸਲ ਸੋਹਣੀ ਲੱਗਦੀ ਹੈ, ਦਿੱਖ ਸੋਹਣੀ ਹੁੰਦੀ ਹੈ। ਅਗਲੀ ਗੱਲ ਇਹ ਹੈਗੀ ਹੈ ਕਿ ਕੱਦ ਇਹਦਾ ਸੌ ਸੈਂਟੀਮੀਟਰ ਹੁੰਦਾ ਹੈ, ਇੱਕ ਸੌ ਬਵੰਜਾ ਦਿਨ ਇਹ ਲੈਂਦੀ ਹੈ। ਚਪਾਤੀ ਦਾ ਸਕੋਰ ਲਗਭਗ ਅੱਠ ਹੈ, ਮੈਂ ਕਿ ਚਰੋਟੀ ਵੀ ਫਿਰ ਇਹ ਚੰਗੀ ਬਣਦੀ ਹੈਗੀ ਹੈ। ਪੌਸ਼ਟਿਕ ਤੱਤਾਂ ਵਾਲੇ ਪਾਸੇ ਵੀ ਇਹਦੀ ਜਿਹੜੀ ਕੁਆਲਿਟੀ ਚੰਗੀ ਹੈਗੀ ਹੈ। ਤੇ ਜਿਹੜਾ ਔਸਤ ਝਾੜ ਹੈ ਉਹ ਸਾਢੇ ਚੌਵੀ ਕੁਇੰਟਲ, ਮੈਂ ਕਿ ਤੁਸੀਂ ਲਾ ਲਓ ਕਿ ਇਕਾਹਠ ਬਾਹਠ ਮਣ ਪ੍ਰਤੀ ਕਿੱਲਾ ਔਸਤ ਝਾੜ ਹੈ। ਤੇ ਜਿਹੜਾ ਪੋਟੈਂਸ਼ੀਅਲ ਯੀਲਡ ਦੇਖੀਏ ਕਿ ਵੱਧ ਤੋਂ ਵੱਧ ਕਿੰਨਾ ਝਾੜ ਦਿੰਦੀ ਹੈ, ਤੇ ਉਹ ਯੂਨੀਵਰਸਿਟੀ ਕਹਿੰਦੀ ਹੈ ਕਿ ਅਠਾਈ ਤੋਂ ਉਨੱਤੀ ਕੁਇੰਟਲ ਪ੍ਰਤੀ ਕਿੱਲਾ, ਮੈਂ ਕਿ ਸੱਤਰ ਬਹੱਤਰ ਮਣ ਪ੍ਰਤੀ ਕਿੱਲਾ ਜਿਹੜਾ ਹੈਗਾ ਇਹਦਾ ਪੋਟੈਂਸ਼ੀਅਲ ਯੀਲਡ ਉਹਨਾਂ ਨੂੰ ਦੱਸਿਆ ਜਾ ਰਿਹਾ। ਦਿੱਖ ਸੋਹਣੀ ਹੈ, ਦਾਣਾ ਮੋਟਾ ਹੈਗਾ। ਤੇ ਮੈਂ ਕਿਸਾਨ ਵੀਰਾਂ ਤੋਂ ਇਹ ਪੁੱਛਣਾ ਚਾਹਾਂਗਾ, ਕੁਝ ਵੀਰਾਂ ਨੂੰ ਇਹਦਾ ਬੀਜ ਪਹਿਲਾਂ ਮਿਲਿਆ ਸੀਗਾ ਤੇ ਉਹਨਾਂ ਦੀ ਫੀਡਬੈਕ ਕੀ ਹੈ, ਉਹ ਬਾਕੀ ਕਿਸਾਨਾਂ ਦੇ ਨਾਲ ਉਹ ਜ਼ਰੂਰ ਸ਼ੇਅਰ ਕਰਨ। ਤਾਂ ਇਹ ਕਿਸਮ ਦੇ ਗੁਣ ਨੇ ਜੋ ਤੁਹਾਨੂੰ ਦੱਸਿਆ। ਬਾਕੀ ਜੋ ਵੀ ਇਹਦੇ ਇਸ ਸਾਲ ਟਰਾਇਲ ਹੋਏ ਹੈ, ਬਾਕੀ ਇਹਦੇ ਨਾਲ ਦੀਆਂ ਬਾਕੀ ਕਿਸਮਾਂ ਦੇ ਵਿੱਚ, ਉਹਨਾਂ ਦੇ ਵਿੱਚੋਂ ਇਹ ਕਿਸਮ ਨੇ ਜਿਹੜਾ ਹੈਗਾ ਚੰਗਾ ਰਿਜ਼ਲਟ ਦਿੱਤਾ ਹੈ।